ਤੁਹਾਡੇ ਘਰ ਵੱਲ ਉਤਰ ਕੇ। ਆ ਬੇਟੇ।
ਅੱਛਾ, ਇੱਧਰੋਂ ਆਇਆ।
ਏਦਾਂ ਦਾ ਤੇ ਕੋਈ ਚਾਂਸ ਨਹੀਂ ਹੋਇਆ ਆਪਣੇ ਲਾਗੇ ਬੰਨੇ ਤੇ। ਇਹ ਤਾਂ ਕੋਈ ਜਾਣ ਪਛਾਣ ਵਾਲਾ ਹੀ, ਜਿਵੇਂ ਉਹਨਾਂ ਦੇ ਕਿਸੇ ਨੂੰ ਪਤਾ ਹੋਵੇ ਜਿੱਦਾਂ।
ਬੈੱਡ ਦੇ ਵਿੱਚ ਸਾਰਾ ਕੁਝ ਹੀ ਲੈ ਗਏ। ਸਾਡਾ 1.75 ਲੱਖ ਰੁਪਇਆ ਰੱਖਿਆ ਮੈਂ ਉੱਥੇ, ਉਹ ਵੀ ਲੈ ਗਏ।
ਵੱਖਰੇ ਵੱਖਰੇ ਰੱਖੇ ਨਾ ਪੈਸੇ, ਸਾਰੇ ਪਰਸ ਵੇਖੇ ਨਾ ਵਿੱਚ ਸੈੱਟ ਵੀ ਨਹੀਂ ਹੈਗਾ।
ਵੀ ਥਾਂ ਲੈਣਾ ਜਾਂ
ਮੁੰਦਰੀਆਂ ਵਾਲੀਆਂ ਡੱਬੀਆਂ ਵੇਖੋ, ਖਾਲੀ ਹੋਈਆਂ ਪਈਆਂ। ਆਹ ਖਾਲੀ ਹੋਈਆਂ ਪਈਆਂ ਮੁੰਦਰੀਆਂ, ਸਭ ਕੁਝ ਚੈਨਾਂ ਸਭ ਲੈ ਗਏ, ਬਕਸੇ ਲੈ ਗਏ ਆ, ਸਾਰੀਆਂ ਮੁੰਦਰੀਆਂ ਮੰਦਰੀਆਂ ਕੱਢ ਕੇ ਲੈ ਗਏ।
ਉੱਥੇ ਰਹਿਣ ਦੇ ਵਿੱਕੀ, ਕਿੰਨਾ ਦੀ ਏਡੀ ਵੱਡੀ ਮੁੰਦਰੀ ਇੱਕ ਮੇਰੀ ਸੀ, ਉਹ ਵੀ ਲੈ ਗਏ ਆ।
ਹਾਂ, ਸੈੱਟ ਤੇ ਮਰਜ਼ੀ ਤੂੰ ਖਰੇ ਹੁਣ ਬਣਾਇਆ ਸੈੱਟ ਹੀ ਆਖਣ ਦੀ ਨਾ ਉਦੋਂ।
ਚੂੜੀਆਂ ਬਣਾਈਆਂ ਸੀ।
ਚੂੜੀਆਂ ਬਣਾਈਆਂ ਅਕਤੂਬਰ ਦੇ ਮਹੀਨੇ ਦਾ ਜਨਮ ਦਿਨ ਸੀ ਤੇ
ਆਹੋ, ਉਦੋਂ ਤੂੰ
ਮੇਰਾ ਜਨਮ ਦਿਨ ਸੀ ਤੇ ਇਹਨਾਂ ਨੇ ਮੈਨੂੰ ਚੂੜੀਆਂ ਬਣਾ ਕੇ ਦਿੱਤੀਆਂ, ਕਮੇਟੀ ਪਾਈ ਸੀ ਇਹਨਾਂ ਨੇ ਤੇ ਚੱਲ ਕਹਿੰਦੇ ਚੂੜੀਆਂ ਬਣਾ ਲੈਣੇ, ਆਪਣੇ ਕੰਮ ਆ ਜਾਣੀਆਂ ਹੈਗੇ।
ਚੂੜੀਆਂ ਬਣਾਈਆਂ।
ਵੀ ਇਕੱਠਾ ਕਰਕੇ ਚੱਲ ਆਪਣਾ ਕੋਈ ਚੀਜ਼ ਬਣਾਉਂਦਾ।
ਜੀ ਪਰੇ। ਹਾਂਜੀ ਭਾਈ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈਗਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ VPMR Ramtirath Road DS Enclave.
ਤੇ ਕੀ ਵਾਕਿਆ ਹੋਇਆ ਜਿਹੜਾ ਚੋਰੀ ਤੁਹਾਡੇ ਘਰ?
ਸਰ, ਐਕਚੁਅਲੀ ਮੇਰਾ ਬੇਟਾ ਨਹੀਂ ਠੀਕ ਹੈਗਾ ਸੀ। ਮੈਂ ਕੱਲ੍ਹ ਦਵਾਈ ਲੈਣ ਗਿਆ ਸੀ ਅਤੇ ਮੇਰੀ ਮਿਸਿਜ ਕਹਿੰਦੇ ਚਲੋ ਡਾਕਟਰ ਨੇ ਕਿਹਾ ਸੀ ਕਿ ਇਹਨੂੰ ਵਨ ਡੇ ਮਤਲਬ ਸਟੀਮ ਦੇਣੀ ਪਊਗੀ ਅਤੇ ਤੁਸੀਂ ਇੱਕ ਇਹਨੇ ਇੱਥੇ ਲਾਗੇ ਛਾਗੇ ਕਿਤੇ ਰਹਿ ਪਓ, ਅਤੇ ਮੈਂ ਆਪਣੇ ਸਹੁਰੇ ਰਹਿ ਪਿਆ। ਅਤੇ ਅੱਜ ਮੈਂ ਵਾਪਸ ਆਇਆ, ਮੈਂ ਆਪਣੇ ਬ੍ਰਦਰ ਨੂੰ ਭੇਜਿਆ ਸੀ ਅਤੇ ਇੱਥੇ ਮੇਰੇ ਗੱਦੇ ਪਏ ਹੋਏ ਸੀ ਅਤੇ ਮੈਂ ਉਹਨੂੰ ਕਿਹਾ ਸੀ ਮੈਂ ਗੱਦੇ ਸੇਲ ਕਰਨੇ ਆ ਅਤੇ ਤੂੰ ਇੱਦਾਂ ਕਰ, ਤੂੰ ਦੇਖ ਲਾ ਵੀ ਜਾ ਕੇ ਇੱਕ ਵਾਰੀ। ਅਤੇ ਉਹ ਅਜੇ ਉਹਨੇ ਬੂਹਾ ਦਰਵਾਜ਼ਾ ਖੋਲ੍ਹਿਆ ਹੀ ਆ ਅਤੇ ਦੇਖਿਆ ਵੀ ਆਹ ਦਰਵਾਜ਼ਾ ਟੁੱਟਾ ਹੋਇਆ ਸੀ ਸਾਰਾ ਅਤੇ ਪਿੱਛੇ ਸਾਰਾ ਸਮਾਨ ਖਿਲਰਿਆ ਹੋਇਆ ਸੀ। ਅਤੇ ਉਹਨੇ ਮੈਨੂੰ ਕਾਲ ਕੀਤਾ, ਜੀਜਾ ਜੀ, ਆਹ ਤਾਂ ਬਹੁਤ ਭਸੂੜੀ ਪੈ ਗਈ, ਆਣ ਕੇ ਵੇਖੋ ਇੱਥੇ ਕੀ ਬਣਿਆ, ਲੱਗਦਾ ਤੁਹਾਡੇ ਘਰੇ ਚੋਰੀ ਹੋ ਗਈ।
ਅਤੇ ਮੈਨੂੰ ਉਹਨੇ ਪਹਿਲਾਂ ਵੀਡੀਓ ਕਾਲ ਕਰਕੇ, ਇੱਥੇ ਖਲੋ ਕੇ ਵੀਡੀਓ ਕਾਲ ਕਰਕੇ ਵਿਖਾਈ, ਕਹਿੰਦਾ ਮੈਂ ਐਂਟਰ ਨਹੀਂ ਕਰਨਾ, ਪਹਿਲਾਂ ਤੁਸੀਂ ਆਓ। ਮੈਂ ਆਇਆ, ਮੈਂ ਆਣ ਕੇ ਦੇਖਿਆ ਅਤੇ ਮੈਂ ਵੀਡੀਓ ਬਣਾਈ ਅਤੇ ਮੈਂ ਆਣ ਕੇ ਦੇਖਿਆ ਕਿ ਕੀ ਹਾਲਤ ਹੈ। ਫਿਰ ਨਾਲ ਹੀ ਪੁਲਿਸ ਵਾਲੇ ਨੂੰ 112 'ਤੇ ਕਾਲ ਕੀਤੀ ਅਤੇ ਮੈਂ ਉਹਨਾਂ ਨੂੰ ਇਨਫੋਰਮੇਸ਼ਨ ਦਿੱਤੀ। ਤਕਰੀਬਨ 45 ਮਿੰਟ 1 ਆਰ ਤੱਕ ਉਹ ਆਏ, ਇੱਕ ਘੰਟੇ ਤੱਕ ਉਹ ਆਏ ਅਤੇ ਉਹਨਾਂ ਨੇ ਮਤਲਬ FIR ਵਗੈਰਾ ਲਿਖੀ ਹੈਗੀ ਹੈ।
ਤੇ ਕਿੰਨਾ ਕੁ ਸਮਾਨ ਸੀ ਇਹਦਾ ਘਰ ਦੇ ਵਿੱਚ? ਕੈਸ਼ ਕਿੰਨਾ ਹੈ, ਗੋਲਡ ਕਿੰਨਾ ਹੈ?
ਕੈਸ਼ ਵੈਸੇ ਤਾਂ ਮੇਰੇ ਖੁਦ ਦੀ ਮਿਹਨਤ ਦੇ ਕੀਤੇ ਕਮਾਈ ਹੋਏ ਪੈਸੇ, ਮੈਂ ਕਮੇਟੀਆਂ ਕਮੂਟੀਆਂ ਪਾਈਆਂ ਸੀ ਅਤੇ ਮੇਰਾ ਮਤਲਬ ਸਮਥਿੰਗ 1.5-2 ਲੱਖ ਰੁਪਇਆ ਮੇਰਾ ਆਪਣਾ ਹੈਗਾ ਸੀ ਅਤੇ ਮਿਸਿਸ ਨੇ ਆਪਣੇ ਪੈਸੇ ਜਮ੍ਹਾਂ ਕੀਤੇ ਸੀ, ਜੋ ਥੋੜ੍ਹੇ ਥੋੜ੍ਹੇ ਕਰਕੇ ਜਮ੍ਹਾਂ ਕੀਤੇ ਸੀ ਕਾਫੀ ਟਾਈਮ ਤੋਂ, ਉਹਦਾ ਵੀ 60-70 ਹਜ਼ਾਰ ਰੁਪਇਆ ਪੈਸੇ, ਨਾਲ ਇੱਕ ਮੇਰੀ ਸੈਲਰੀ ਹੈਗੀ ਸੀ ਵੱਖਰੀ ਰੱਖੀ, ਜਿਹੜਾ ਅਸੀਂ ਘਰ ਦਾ ਗੁਜ਼ਾਰਾ ਕਰਦੇ ਹੈਗੇ ਹਾਂ, ਜਿਹਦੇ ਵਿੱਚੋਂ ਪੈਸੇ ਕੱਢ ਕੇ ਵਰਤਦੇ ਹਾਂ, ਉਹ ਵੀ ਨਾਲ ਹੈਗੇ ਸੀ। ਨਾਲ ਸੋਨਾ ਸੀ, ਇੱਕ ਸੈੱਟ ਸੀ ਮੇਰੀ ਮਿਸਿਸ ਦਾ ਔਰ ਨਾਲ ਦੋ ਮੁੰਦਰੀਆਂ ਸੀ, ਤਿੰਨ ਮੁੰਦਰੀਆਂ ਸੀ, ਦੋ ਚੈਨਾਂ ਸੀ ਅਤੇ ਇੱਕ ਸੋਨੇ ਦਾ ਸੈੱਟ ਅਤੇ ਦੋ ਚੂੜੀਆਂ ਹੈਗੀਆਂ ਸੀ।
ਤੇ ਕਿੰਨੀ ਕਿੰਨੀ ਕੁ ਦੇਰ ਦਾ ਵਾਕਿਆ ਸੀ? ਇਕੱਲਾ ਆਇਆ ਸੀ ਜਾਂ ਸੀਸੀਟੀਵੀ ਕੋਈ ਸਾਹਮਣੇ ਆਈ?
ਸਰ, ਜੋ CCTV ਦੇ ਵਿੱਚ ਦਿਖਾਇਆ ਗਿਆ ਵਾ, ਜਿਸ ਤਰ੍ਹਾਂ ਭਾਜੀ ਉਹਨਾਂ ਦੇ ਸਾਹਮਣੇ ਉਹਨਾਂ ਦੇ CCTV, sir ਉਤਰਦਾ ਬੰਦਾ ਦੇਖਿਆ ਕਿ ਉਹ ਸਿੰਗਲ ਪਰਸਨ ਹੈਗਾ ਸੀ, ਜਿਹੜਾ ਉਤਰਦਾ ਹੀ ਮਤਲਬ ਇਹਦੇ ਦਰਵਾਜ਼ੇ ਥਾਣੀ ਉਤਰ ਕੇ ਤੇ ਚਲਾ ਗਿਆ ਹੈਗਾ।
ਤੇ ਘਰ ਦੇ ਕਿਸ ਤਰ੍ਹਾਂ ਖਿਲਾਰਾ ਪਿਆ ਹੋਇਆ?
ਘਰ ਦੇ ਤਾਂ ਬਹੁਤ ਜ਼ਿਆਦਾ ਬੁਰੀ ਹਾਲਤ ਸੀ। ਤੁਸੀਂ ਅਜੇ ਵੀ ਦੇਖ ਹੀ ਰਹੇ ਹੋ, ਤੁਸੀਂ ਅਜੇ ਵੀ ਦੇਖ ਹੀ ਰਹੇ ਹੋ ਕਿ ਤਕਰੀਬਨ ਕੀ ਹਾਲਤ ਹੈ ਸਾਰੀ, ਬਹੁਤ ਜ਼ਿਆਦਾ ਬੁਰੀ ਹਾਲਤ ਹੈਗੀ ਆ।
ਮੈਂ ਤਸੱਲੀ ਕਰਕੇ ਗਿਆ ਪੂਰੀ?
ਤਸੱਲੀ ਆਰਾਮ ਨਾਲ, ਉਹ ਬੜੇ ਤਸੱਲੀ ਨਾਲ, ਜਿੱਦਾਂ ਉਹਨੂੰ ਕਿਸੇ ਦਾ ਖੌਫ ਨਹੀਂ ਹੁੰਦਾ, ਕੋਈ ਡਰ ਨਹੀਂ ਹੁੰਦਾ, ਉਸ ਤਰੀਕੇ ਨਾਲ ਆਰਾਮ ਨਾਲ ਚੋਰੀ, ਜਿਸ ਤਰ੍ਹਾਂ ਕਿ ਆਪਣੇ ਘਰ ਘਰ ਵਾਂਗੂ ਜਿੱਦਾਂ ਚੋਰੀ ਕਰਕੇ ਜਾਂਦਾ ਨਾ, ਉਸ ਤਰ੍ਹਾਂ ਕਰਕੇ ਗਿਆ ਹੈਗਾ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਤਾਂ ਬਹੁਤ ਵੈਸੇ ਇਨਸਾਫ ਦੀ ਮੰਗ ਕਰਦਾ ਕਿ ਮੇਰਾ ਸਿਰਫ ਮਿਹਨਤ ਦੇ ਪੈਸੇ ਅਤੇ ਜੋ ਮੇਰਾ ਮਿਹਨਤ ਦਾ ਸਮਾਨ ਆ, ਬਸ ਉਹ ਹੀ ਮੈਨੂੰ ਮਿਲ ਜੇ।
ਹਾਂਜੀ ਸਰ, ਕੀ ਮਾਮਲਾ ਜੀ, ਕਿਹੜੀ ਜਗ੍ਹਾ ਜਿਹੜੀ ਚੋਰੀ ਹੋਈ ਹੈ?
ਇਹ ਦਰਸ਼ਨ ਸਿੰਘ ਐਵਨਿਊ ਵਾ, ਇੱਥੇ ਗੁਰਜੀਤ ਸਿੰਘ ਦਾ ਘਰ ਆ, ਉਹਦੇ ਘਰ 'ਤੇ ਨਾ ਚੋਰੀ ਹੋਈ ਹੈ, ਪਤਾ ਲੱਗਾ ਸਾਨੂੰ। ਮੌਕੇ ਤੇ ਆਏ ਆ, ਦੇਖਣੇ ਆ, ਫਿਰ ਕਾਰਵਾਈ ਉਹਦੇ ਮੁਤਾਬਕ ਕਾਰਵਾਈ ਜੋ ਵੀ ਹੋਊਗੀ ਉਹ ਕਰਾਂਗੇ।
ਪਤਾ ਲੱਗਾ ਕਿੰਨੇ ਵਜੇ ਦਾ ਟਾਈਮ ਸੀ, ਕਿੰਨੇ ਜਣੇ ਆਏ ਸੀ?
ਨਹੀਂ, ਹਾਲੇ ਕੋਈ ਪਤਾ ਨਹੀਂ ਲੱਗਾ, ਜਦੋਂ ਪਤਾ ਲੱਗੂਗਾ ਉਹਦੇ ਮੁਤਾਬਕ ਕਾਰਵਾਈ ਕਰਦਾ।
ਕੋਈ ਸੀਸੀਟੀਵੀ ਸਾਹਮਣੇ ਆਈ ਹੋਵੇ?
ਨਹੀਂ, ਧੁੰਦ ਬਹੁਤ ਹੀ, ਸੀਸੀਟੀਵੀ 'ਚ ਕੈਮਰੇ 'ਚ ਪਤਾ ਨਹੀਂ ਲੱਗ ਰਿਹਾ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਪਰਚਾ ਹੀ ਦਰਜ ਕਰਾਂਗੇ ਪਹਿਲਾਂ, ਆਲਰੇਡੀ ਕੈਮਰੇ ਚੈੱਕ ਕਰਕੇ ਕਰਾਂਗੇ, ਉਹਦੇ ਮੁਤਾਬਕ ਕਾਰਵਾਈ ਕਰਾਂਗੇ ਜਿਹੜੀ ਹੋਊਗੀ।